ਆਪਣੇ ਚੰਗੇ ਭਵਿੱਖ ਲਈ 2.5 ਸਾਲ ਪਹਿਲਾਂ ਅਰਮਾਨੀਆ ਗਏ ਸਮਰਾਲਾ ਦੇ ਨੇੜਲੇ ਪਿੰਡ ਮੰਜ਼ਾਲੀ ਖੁਰਦ ਦੇ ਨੌਜਵਾਨ ਅਮਨਦੀਪ ਸਿੰਘ ਜ਼ਹਿਰੀਲੀ ਗੈਸ ਨਾਲ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਪਿਛਲੇ 2.5 ਸਾਲ ਤੋਂ ਅਰਮਾਨੀਆ ਵਿਖੇ ਰਹਿੰਦਾ ਸੀ, ਜਿੱਥੇ ਉਹ ਬੱਕਰੀਆਂ ਦੇ ਫਾਰਮ ਵਿੱਚ ਨੌਕਰੀ ਕਰਦਾ ਸੀ, ਜਿੱਥੇ ਡਾਕਟਰਾਂ ਦੇ ਦੱਸਣ ਮੁਤਾਬਕ ਜ਼ਹਿਰੀਲੀ ਗੈਸ ਚੜ੍ਹਨ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਅਮਨਦੀਪ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਮ੍ਰਿਤਕ ਅਮਨਦੀਪ ਵਿਆਹਿਆ ਹੋਇਆ ਸੀ। ਅਮਨਦੀਪ ਸਿੰਘ ਦੇ ਅਰਮਾਨੀਆ ਜਾਣ ਤੇ 10 ਦਿਨ ਬਾਅਦ ਉਸਦੇ ਘਰ ਦੇ ਵਿੱਚ ਬੇਟੀ ਨੇ ਜਨਮ ਲਿਆ, ਜਿਸ ਦਾ ਮੂੰਹ ਹਾਲੇ ਤੱਕ ਉਸਨੇ ਦੇਖਿਆ ਹੀ ਨਹੀਂ ਸੀ। ਕੇਵਲ ਮੋਬਾਈਲ ਦੇ ਉੱਪਰ ਹੀ ਵੀਡੀਓ ਕਾਲ ਰਾਹੀਂ ਉਸਨੇ ਆਪਣੀ ਇਕਲੌਤੀ ਧੀ ਨੂੰ ਦੇਖਿਆ ਸੀ। ਮ੍ਰਿਤਕ ਅਮਨਦੀਪ ਸਿੰਘ ਦੇ ਪਿਤਾ ਨੇ ਦੱਸਿਆ ਕਿ ਮੇਰਾ ਬੇਟਾ 2.5 ਸਾਲ ਪਹਿਲਾਂ ਵਿਦੇਸ਼ ਧਰਤੀ ਅਰਮਾਨੀਆ ਵਿਖੇ ਆਪਣੇ ਵਧੀਆ ਭਵਿੱਖ ਲਈ ਰੋਜ਼ਗਾਰ ਕਮਾਉਣ ਲਈ ਗਿਆ ਸੀ, ਪਰੰਤੂ ਬੀਤੀ 15 ਸਤੰਬਰ ਨੂੰ ਪਰਿਵਾਰਕ ਮੈਂਬਰਾਂ ਨੂੰ ਅਰਮਾਨੀਆ ਤੋਂ ਇੱਕ ਫੋਨ ਆਇਆ, ਜਿਸ ਵਿੱਚ ਡਾਕਟਰਾਂ ਨੇ ਦੱਸਿਆ ਕਿ ਤੁਹਾਡੇ ਪੁੱਤਰ ਅਮਨਦੀਪ ਸਿੰਘ ਦੀ ਮੌਤ ਹੋ ਚੁੱਕੀ ਹੈ। ਇਹ ਸੁਣਦੇ ਸਾਰ ਹੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤੇ ਹੋਰ ਉਹਨਾਂ ਦੇ ਪਿਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਤੁਸੀਂ ਵੀ ਸੁਣੋ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਪਿੰਡ ਦਾ ਨਾਮ ਕੀ?
ਮਜਾਲੀ ਖੁਰਦ ਜੀ।
ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਬੇਟਾ ਜੀ।
ਕਿੱਥੇ ਗਿਆ ਸੀਗਾ ਜੀ?
ਅਰਮਾਨੀਆ ਜੀ।
ਕਿੰਨਾ ਸਮਾਂ ਪਹਿਲਾਂ ਗਿਆ ਸੀ?
2.5 ਸਾਲ ਹੋ ਗਏ ਜੀ।
ਤੇ ਉਸ ਦੀ ਮੌਤ ਦੀ ਖਬਰ ਕਦੋਂ ਮਿਲੀ ਤੁਹਾਨੂੰ?
ਸਾਨੂੰ ਜੀ 15 ਤਰੀਕ ਨੂੰ ਜੀ।
ਕਿਹਨੇ ਦਿੱਤੀ ਸੀ ਖਬਰ?
ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ।
ਔਰ ਕੀ ਹੋਇਆ ਕੀ ਸੀ, ਪਤਾ ਲੱਗਿਆ ਕੁਛ?
ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਹਾਂਜੀ।
ਔਰ ਇਸ ਸਮੇਂ ਦੌਰਾਨ ਜਿੱਦਾਂ ਬਾਹਰ ਗਿਆ, ਆਇਆ, ਚੱਕਰ ਲਾਇਆ ਉਹਨੂੰ ਕੋਈ?
ਨਹੀਂ ਜੀ।
ਕਿੰਨੀ ਕੀ ਉਮਰ ਸੀਗੀ ਬੇਟੇ ਦੀ?
ਉਮਰ 25, 25 ਕੁ ਹੈ ਜੀ। ਹਾਂਜੀ। ਹਾਂ, 25 ਹੈ ਜੀ।
ਮੈਰਿਡ ਸੀਗਾ ਜੀ?
ਹਾਂਜੀ।
ਬੱਚਾ ਹੈਗਾ ਕੋਈ?
ਹਾਂਜੀ, ਗੁੱਡੀ ਹੈ ਜੀ ਛੋਟੀ।
ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ?
ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ।
15 ਤੋਂ ਪਹਿਲਾਂ, 13 ਨੂੰ।
13 ਨੂੰ ਜੀ।
13।
ਹਾਂਜੀ।
ਕੀ ਕਹਿ ਰਿਹਾ ਸੀਗਾ, ਠੀਕ ਸੀਗਾ ਉੱਧਰ?
ਹਾਂ, ਉਦੋਂ ਠੀਕ ਸੀ ਜੀ। ਕਹਿੰਦਾ ਵੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ ਘੱਟ ਆ, ਫਿਰ ਬਾਅਦ ਚ ਉਹਦਾ ਕੋਈ ਫੋਨ ਨਹੀਂ ਜੀ ਆਇਆ ਹੈਗਾ। ਹਾਂਜੀ।
ਕੀ ਆਪਣੇ ਮੰਗ ਕੀ ਕਰਦੇ ਹੋ, ਕਿ ਪਤਾ ਲੱਗਿਆ ਵੀ ਬੋਡੀ ਕਦੋਂ ਆਵੇਗੀ?
ਬੋਡੀ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕੱਲ੍ਹ ਨੂੰ ਦੱਸਦੇ ਆ, ਅੱਜ ਦੱਸਦੇ ਆ। ਅਸੀਂ ਤਾਂ ਆਹੀ ਕਹਿੰਦੇ ਵੀ ਬਹੁਤ ਦਿਨ ਹੋ ਗਏ। ਹਾਂਜੀ।
ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਸੀਂ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਜੀ। ਹਾਂਜੀ।
ਕੀ ਆਖਣਾ ਉਹਨਾਂ ਦਾ?
ਵੀ ਅਸੀਂ ਤਾਂ ਆਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ। ਹਾਂ, ਵੀ ਜੀ, ਅਸੀਂ ਗਰੀਬ ਬੰਦੇ ਆ। ਹਾਂ।
ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਆ ਉਹਦੇ ਦੋਸਤ ਮਿੱਤਰ ਕੀ ਕਹਿ ਰਹੇ ਨੇ ਉਹ?
ਸਾਨੂੰ ਤਾਂ ਜੀ ਕੋਈ ਕੁਛ ਨਹੀਂ ਕਹਿ ਰਿਹਾ। ਹਾਂ, ਬਸ ਉਹੀ ਕਹਿ ਰਹੇ ਨੇ ਡਾਕਟਰ ਜੀ, ਉਹਨਾਂ ਨੂੰ ਪੁੱਛਦੇ ਹਾਂ ਅਸੀਂ ਵੀ ਸਾਡਾ ਜੀ ਆ ਚੱਲ ਰਿਹਾ, ਵੀ ਅਸੀਂ ਭਾਲ ਕਰਦੇ ਹਾਂ। ਹਾਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ, ਅਸੀਂ ਤਾਂ ਆਹੀ ਮਿਹਨਤ ਕਰਦੇ ਹਾਂ ਬਸ, ਹੋਰ ਤੁਹਾਡੀ ਕੋਈ।
ਪਰਿਵਾਰ ਚ ਕੌਣ ਕੌਣ ਆ ਹੋਰ?
ਇੱਕ ਜੀ ਮੇਰੀ ਘਰੋਂ ਆ ਜੀ ਮੇਰੇ, ਮੇਰੀ ਨੂੰਹ ਆ, ਇੱਕ ਪੋਤੀ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਕੌਰ।
ਕੀ ਲੱਗਦੀ ਸੀ ਜਿਹਨਾਂ ਦੀ ਡੈਥ ਹੋਈ?
ਹਸਬੈਂਡ ਸੀ ਜੀ।
ਲਾਸਟ ਟਾਈਮ ਕਦੋਂ ਗੱਲ ਹੋਈ?
ਸ਼ੁੱਕਰਵਾਰ ਰਾਤ ਨੂੰ।
ਕੀ ਕਹਿੰਦੇ ਸੀਗੇ ਤੁਹਾਨੂੰ?
ਸਾਨੂੰ ਕਹਿੰਦੇ ਫੋਨ ਚਾਰਜ ਲਾ ਕੇ ਸੁਬਾਹ ਗੱਲ ਕਰੂੰਗੇ ਵੀ ਰੋਟੀ ਖਾਣੀ ਹੈ ਜੀ, ਮੈਂ ਰੋਟੀ ਖਾਣ ਲੱਗਾ ਜੀ।
ਫੋਨ ਉਹਨਾਂ ਦਾ ਆਉਂਦਾ ਵੀ ਸੀ ਰੋਜ਼ ਆਉਂਦਾ ਸੀ?
ਹਾਂਜੀ, ਡੇਲੀ ਆਉਂਦਾ ਸੀ।
ਕੁਛ ਉਹਨਾਂ ਨੇ ਇੱਥੇ ਆਉਣ ਲਈ ਵੀ ਕਿਹਾ ਸੀਗਾ, ਕਦੋਂ ਆਉਣਾ ਸੀ?
ਦਸੰਬਰ ਮਹੀਨੇ ਚ ਕਿਹਾ ਸੀ, 12 ਮਹੀਨੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਘਰ 'ਚ ਘਰੇਲੂ, ਹਾਂਜੀ, ਘਰੇਲੂ।
ਘਰੇਲੂ? ਤੇ ਬੱਚੇ ਦੀ ਉਮਰ ਕਿੰਨੀ ਹੈਗੀ ਹੈ?
ਇਹਨੂੰ ਜੀ ਦੂਜਾ ਸਾਲ, 2 ਸਾਲ ਪੂਰੇ ਹੋ ਗਏ।
ਤੇ ਬੱਚਾ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹੋਇਆ ਜੀ?
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਤੁਹਾਡੇ?
ਮੰਮੀ ਜੀ, ਸਾਡੇ ਪਾਪਾ ਜੀ ਨੇ, ਬੇਟੀ ਤੇ ਮੈਂ ਜੀ। ਤਿੰਨ ਮੇਰੇ ਨਣਦਾਂ ਨੇ ਵੀ ਵਿਆਹੀਆਂ ਹੋਈਆਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਸਾਨੂੰ ਮਦਦ ਕੀਤੀ ਜਾਵੇ ਸਾਡੀ, ਸਾਡਾ ਜਿਵੇਂ ਕਿਵੇਂ ਵੀ ਸਾਨੂੰ ਸਾਹਮਣੇ ਪਤਾ ਲੱਗੇ ਵੀ ਕੀ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਜਰਗ ਹੈ ਜੀ।
ਤੁਹਾਡੇ ਕੀ ਲੱਗਦੇ ਸੀ ਜਿਹਨਾਂ ਦੀ ਮੌਤ ਹੋਈ?
ਮੇਰੇ ਸਾਲਾ ਸਾਹਿਬ ਤੇ ਜੀ ਇਹ, ਜਿਨ੍ਹਾਂ ਦੀ ਡੈਥ ਹੋਈ ਹੈ ਜੀ।
ਹਾਂ। ਹਾਂ।
ਤੇ ਇਹਨਾਂ ਦੀ ਜਿਹੜੀ ਸਿਸਟਰ ਆ ਮੇਰੇ ਘਰੇ ਮੈਰਿਡ ਨੇ ਮੇਰੇ ਨਾਲ ਜੀ।
ਇਹ ਕਿਵੇਂ ਵਾਪਰਿਆ?
ਜੋ ਦੱਸਣ ਅਨੁਸਾਰ ਸਰ ਗੱਲ ਹੋਈ ਆ ਉਹਨਾਂ ਨਾਲ, ਡਾਕਟਰ ਸਾਹਿਬ ਦਾ ਸਾਨੂੰ 15 ਤਰੀਕ ਨੂੰ ਫੋਨ ਆਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਜ਼ਹਿਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ, ਜੋ ਉਹਨਾਂ ਨੇ ਦੱਸਿਆ ਤੁਹਾਨੂੰ।
ਫੋਨ ਤੇ ਤੁਹਾਡੇ ਨਾਲ ਕਦੋਂ ਗੱਲ ਹੋਈ?
ਹਾਂਜੀ, ਲਾਸਟ ਟਾਈਮ ਮੈਂ ਇੱਥੇ ਹੀ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ 13 ਤਰੀਕ ਤੋਂ ਬਾਅਦ, ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਹੋਈ। ਜਦੋਂ ਅਸੀਂ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉਧਰ ਮਾਤਰ ਭਾਸ਼ਾ ਬੋਲਦੇ ਨੇ, ਤੇ ਇੰਡੀਅਨ ਡਾਕਟਰ ਆਪਣੇ, ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਹੈ ਸਰ।
ਹਾਂ।
ਹਾਂਜੀ।
ਔਰ ਕਦੋਂ ਕੀ ਕਹਿ ਰਹੇ ਆ ਉੱਥੇ, ਕੀ ਫਾਰਮੈਲਿਟੀ ਹੈ?
ਫਾਰਮੈਲਿਟੀ ਇਹਨਾਂ ਦੇ ਦੱਸਣ ਮੁਤਾਬਕ ਸਰ ਹਲੇ ਚੱਲ ਰਹੀਆਂ, ਇਨਵੈਸਟੀਗੇਟ ਕਰ ਰਹੇ ਨੇ। ਸਾਨੂੰ ਦੁੱਖ ਇਹ ਗੱਲ ਦਾ ਹੈਗਾ ਵੀ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹਲੇ ਤੱਕ ਸਾਡੀ ਕੋਈ ਖਬਰ ਨਹੀਂ ਲੈਣ ਆਇਆ, ਨਾ ਸਾਡੇ ਨਾਲ ਅੱਗੇ ਨਾ ਦੁੱਖ ਵੰਡਾਇਆ। ਸਾਡੀ ਕਿਸੇ ਅੱਗੇ ਕੋਈ ਇਦਾਂ ਦੀ ਡਿਮਾਂਡ ਨਹੀਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਿਹਾ ਸੀ। ਸਾਡੀ ਬਸ ਇਹੀ ਡਿਮਾਂਡ ਹੈ ਵੀ ਸਾਡੀ ਉਹਦੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੋਈ ਹੈ?
ਹਾਂਜੀ ਸਰ, ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰਾਂ ਵਗੈਰਾ ਸੀਐਮ ਪੰਜਾਬ ਸਾਰਿਆਂ ਨੂੰ ਅਸੀਂ ਕੱਢ ਚੁੱਕੇ ਹਾਂ ਸਰ, ਪਰ ਅਜੇ ਤੱਕ ਨਾ ਕਿਸੇ ਦਾ ਫੋਨ, ਨਾ ਕੋਈ ਆਪ, ਨਾ ਉਹਨਾਂ ਦਾ ਕੋਈ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ।
ਹਾਂ। ਔਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਮਦਰ, ਇਹਨਾਂ ਦੇ 2 ਸਾਲ ਵਿਆਹ ਨੂੰ ਹੋ ਗਏ ਸੀ। ਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਨਹੀਂ ਦੇਖਿਆ ਜੀ। ਇਹਦੇ ਜਾਣ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ। ਤੇ ਨੰਬਰ 2 ਤੇ ਇਹਨਾਂ ਦੇ ਤਿੰਨ ਸਿਸਟਰ ਨੇ, ਮੈਰਿਡ ਨੇ ਜੀ। ਤੇ ਬਸ ਇਹੀ ਪਰਿਵਾਰ ਹੈ ਜੀ, ਗਰੀਬ ਪਰਿਵਾਰ ਹੈ ਜੀ, ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ। ਹਾਂਜੀ, ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਾਂ ਸਰ ਬਾਹਰ ਗਿਆ ਸੀ ਤੇ ਪਰ ਹਲੇ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ ਹੋਈ।
ਕੀ ਮੰਗ ਕੀ ਕਰਦੇ?
ਮੰਗ ਤਾਂ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਆ, ਸਾਡੀ ਉਸ ਵੱਲੋਂ ਹੈਲਪ ਕੀਤੀ ਜਾਵੇ। ਅਸੀਂ ਸਾਰੇ ਵੀਰਾਂ ਤੋਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਕਿ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬਾਡੀ ਛੇਤੀ ਤੋਂ ਛੇਤੀ ਸਾਡੇ ਤੱਕ ਪਹੁੰਚ ਸਕੇ ਸਰ।